आप देख रहे हैं दिव्य ज्योति जागृति संस्थान के द्वारा निकाली जा रही मंगल कलश। जी हाँ, ये मंगल कलश यात्रा निकाली जा रही है श्री राम कथा के उपलक्ष्य में।
ਸਾਰੀ ਮਾਨਸਾ ਦੇ ਸਹਿਯੋਗ ਨਾਲ ਮਾਨਸਾ ਵਿੱਚ ਰਾਮ ਕਥਾ ਹੋ ਰਹੀ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਸਾਰੀਆਂ ਸੰਸਥਾਵਾਂ ਦਾ, ਸਾਰੇ ਸ਼ਹਿਰ ਦਾ ਪੂਰਨ ਸਹਿਯੋਗ ਹੈ ਤੇ ਇਸ ਤਰ੍ਹਾਂ ਦੇ ਕਾਰਜਕ੍ਰਮ ਹੁੰਦੇ ਰਹਿਣੇ ਚਾਹੀਦੇ ਆ। ਅੱਜ ਸਮਸਤ ਮਾਨਸਾ ਇਸ ਗੱਲ ਵਾਸਤੇ ਬਹੁਤ ਖੁਸ਼ ਹੈ ਤੇ ਬਹੁਤ ਵਧਾਈ ਦਿੰਦਾ ਸਾਰਿਆਂ ਨੂੰ। ਧੰਨਵਾਦ।
ਕਲਸ਼ ਯਾਤਰਾ ਸਾਡੇ ਸ਼ਹਿਰ ਦੇ ਅੰਦਰ, ਕਿਉਂਕਿ ਬੜੇ ਵੱਡੇ ਇਕੱਠ ਦੇ ਨਾਲ ਸਾਡੀਆਂ ਭੈਣਾਂ, ਮੈਨੂੰ ਲੱਗਦਾ 600 ਤੋਂ ਵੱਧ ਸਾਡੀਆਂ ਭੈਣਾਂ ਉਹ ਕਲਸ਼ ਯਾਤਰਾ ਦੇ ਨਾਲ ਚੱਲੀਆਂ ਨੇ। ਮੈਂ ਕਹਿੰਦਾ ਬਹੁਤ ਵੱਡੀ ਵਧਾਈ ਹੈ, ਕਿਉਂਕਿ ਸਵਾਮੀ ਜੀ ਨੇ ਬਹੁਤ ਮਿਹਨਤ ਕੀਤੀ ਔਰ ਪੂਰੀ ਟੀਮ ਨੇ ਦਿਵਿਆ ਜੋਤੀ ਜਾਗਰਣ, ਕਿਉਂਕਿ ਮੈਨੂੰ ਤਾਂ ਸਥਾਨ ਤੇ ਜਾਣ ਦਾ ਮੌਕਾ ਵੀ ਮਿਲਿਆ, ਬੜਾ ਜੀ ਲੱਗਦਾ, ਉੱਥੋਂ ਆਉਣ ਨੂੰ ਦਿਲ ਨਹੀਂ ਕਰਦਾ। ਐਡਾ ਵਧੀਆ ਸਥਾਨ ਬਣਾਇਆ ਜਿੱਥੇ ਉਸ ਮਾਲਕ ਦਾ ਗੁਣਗਾਨ ਕੀਤਾ ਜਾਂਦਾ ਹੈ। ਇਸੇ ਤਹਿਤ ਸਾਡੇ ਮਾਨਸਾ ਦੇ ਵਿੱਚ ਜਿਹੜੀ ਇਹ ਕਲਸ਼ ਯਾਤਰਾ ਤੋਂ ਬਾਅਦ ਕੱਲ੍ਹ ਤੋਂ ਜਿਹੜੀ ਰਾਮ ਕਥਾ, ਕਿਉਂਕਿ ਬੜੇ ਟਾਈਮ ਬਾਅਦ ਸਾਨੂੰ ਇਹ ਸਮਾਂ ਮਿਲਿਆ, ਅਸੀਂ ਸੁਭਾਗੇ ਹਾਂ ਵੀ ਸਾਡੀ ਉਮਰ ਦੇ ਵਿੱਚ ਇਹ ਜਿਹੜਾ ਰਾਮ ਮੰਦਿਰ ਵਾਲੀ ਜਗ੍ਹਾ ਬਣੀ ਹੈ ਤੇ ਅੱਜ ਸਾਡੇ ਸ਼ਹਿਰ ਦੇ ਅੰਦਰ ਉਹ ਰਾਮ ਕਥਾ ਕੱਲ੍ਹ ਤੋਂ ਸਟਾਰਟ ਹੋਣੀ ਹੈ। ਅੱਜ ਕਲਸ਼ ਯਾਤਰਾ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਚੱਲੇ ਹਾਂ ਇੱਥੋਂ। ਬਹੁਤ ਵਧਾਈ ਹੈ, ਜਿੱਥੇ ਸਾਡੇ ਸ਼ਹਿਰ ਨੂੰ ਵਧਾਈ ਹੈ, ਉੱਥੇ ਸਾਰੀ ਟੀਮ ਨੂੰ, ਸਵਾਮੀ ਜੀ ਨੂੰ ਔਰ ਇਸ ਕਾਰਿਆਕਰਤਾ ਸਾਰੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ।
ਮੈਂ ਵਿਸ਼ੇਸ਼ ਧੰਨਵਾਦ ਕਰਦਾ ਦਿਵਿਆ ਜੋਤੀ ਜਾਗਰਣ ਮੰਚ ਦਾ, ਜੋ ਇੱਥੇ ram katha mansa ਦੇ ਵਿੱਚ ਕਰਵਾਈ ਜਾ ਰਹੀ ਹੈ। ਉਹਦੇ ਉਪਲਕਸ਼ ਦੇ ਵਿੱਚ ਅੱਜ ਇੱਕ ਵਿਸ਼ਾਲ ਜਿਹੜੀ ਹੈਗੀ ਹੈ ਆਪਣਾ ਸ਼ੋਭਾ ਯਾਤਰਾ, ਜਿਹਦੇ ਵਿੱਚ ਕਿ 500 ਤੋਂ ਵੱਧ ਭੈਣਾਂ ਨੇ ਕਲਸ਼ ਚੱਕਿਆ ਹੈ ਔਰ ਵਿੱਚ ਕਾਫੀ ਬੱਚੀਆਂ ਵੀ ਨੇ ਤੇ ਬਹੁਤ ਹੀ ਵਧੀਆ ਇਹ ਸੁਹਾਵਣਾ ਦ੍ਰਿਸ਼ ਹੈ। ਇਸ 'ਚ ਕਾਫੀ ਲੰਬੇ ਸਮੇਂ ਤੋਂ ਸਵਾਮੀ ਜੀ ਔਰ ਸਾਰੀਆਂ ਭੈਣਾਂ ਜੋ ਨੂਰ ਮਹਿਲ ਤੋਂ ਆਈਆਂ ਨੇ ਸਪੈਸ਼ਲ, ਉਹ ਇਸ ਕੰਮ ਦੇ ਉੱਤੇ ਕਾਫੀ ਟਾਈਮ ਤੋਂ ਵਧੀਆ ਵਰਕ ਕਰ ਰਹੇ ਨੇ ਔਰ ਮਾਨਸਾ ਦੇ ਨੇੜੇ ਤੇੜੇ ਕੀ ਮਾਨਸਾ ਦੇ ਵਿੱਚ ਪੂਰਾ ਹੁੰਗਾਰਾ ਹੈ। ਔਰ ਜੋ 28 ਤਰੀਕ ਤੋਂ ਆਪਣਾ ਰਾਮ ਕਥਾ ਸ਼ੁਰੂ ਹੋ ਰਹੀ ਹੈ, ਉਹਦੇ ਵਿੱਚ ਵੀ ਬਹੁਤ ਵਧੀਆ ਹੁੰਗਾਰਾ ਆ ਰਿਹਾ ਹੈ ਔਰ ਉਮੀਦ ਹੈ ਵੀ ਉੱਥੇ ਮੈਂ ਸਭ ਨੂੰ ਬੇਨਤੀ ਵੀ ਕਰਦਾ ਕਿ ਸਾਰੇ ਉਸ ਯਾਤਰਾ ਆਪਣਾ ਸ਼ੋਭਾ, ਸੌਰੀ, ਕਥਾ ਦੇ ਵਿੱਚ ਵੱਧ ਤੋਂ ਵੱਧ ਆਪਾਂ ਉਸ 'ਚ ਸ਼ਮੂਲੀਅਤ ਕਰੀਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪਵਨ ਸੁਤ ਹਨੂਮਾਨ ਬੋਲ ਸਾਚੇ ਦਰਬਾਰ ਕੀ।
ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ ਇਹ, ਤੇ ਸਾਰਾ ਮਾਨਸਾ ਬਹੁਤ ਖੁਸ਼ ਹੈ ਤੇ ਇਹੋ ਜਿਹੀਆਂ ਯਾਤਰਾਵਾਂ ਹੋਣੀ ਚਾਹੀਦੀਆਂ ਨੇਗੀਆਂ। ਲੋਕਾਂ ਨੂੰ ਵਧੀਆ ਨਾਲ ਮਾਹੌਲ ਬਣਦਾ ਹੈ, ਲੋਕ ਦੇ ਬੇਸ਼ੱਕ ਜੁੜਦੇ ਆ।
ਇਹ ਬਹੁਤ ਵਧੀਆ ਕਰ ਰਹੀ ਹੈ ਦਿਵਿਆ ਜੋਤੀ ਜਾਗਰਤ ਸੰਸਥਾ ਜਿਹੜੀ ਹੈਗੀ ਹੈ ਸਾਡੇ ਪੰਜਾਬ ਦੀ। ਇਹ ਸਾਡੇ ਸਾਰੇ ਮੰਡੀ ਲਈ ਬਹੁਤ ਭਲਾਈ ਦਾ ਕੰਮ ਕਰ ਰਹੇ। ਦੇਖੋ, ਸਤਸੰਗ ਸ੍ਰੀ ram katha, ਪਹਿਲਾਂ ਸਾਡੀ ਅਯੋਧਿਆ ਰਾਮ ਮੰਦਿਰ ਬਣਿਆ, ਉਹਦੇ ਉਪਲਕਸ਼ ਦੇ ਵਿੱਚ ਹੀ ਇਹ ਯਾਤਰਾ ਕੱਢੀ ਜਾ ਰਹੀ ਹੈ। ਉਸ ਤੋਂ ਬਾਅਦ ਸਾਡੇ ਰਾਮ ਭਗਤ ਇੱਥੇ ਕਥਾ ਕਰਨਗੇ ਜੀ 28 ਮਾਰਚ ਤੋਂ ਲੈ ਕੇ 3 ਅਪ੍ਰੈਲ ਤੱਕ। ਇਹ ਬਹੁਤ ਵਧੀਆ, ਸਾਡੀ ਸੁੱਖ ਸ਼ਾਂਤੀ ਸਾਰੀ ਮੰਡੀ ਵਾਸਤੇ ਬਹੁਤ ਵਧੀਆ ਗੱਲ ਹੈ ਜੀ। ਔਰ ਸਾਰੇ ਰਾਮ ਭਗਤ ਸਨਾਤਨ ਧਰਮ ਹੈ, ਇਹਨੂੰ ਬਹੁਤ ਜ਼ਿਆਦਾ ਵਧੀਆ ਮੰਨਦੇ ਆ, ਸਾਰੀ ਮੰਡੀ ਇਹਨਾਂ ਨਾਲ ਹੈ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇਹ ਮਾਨਸਾ ਮੰਡੀ ਲਈ ਬਹੁਤ ਸੁਭਾਗਿਆ ਦਾ ਦਿਨ ਆ, ਭਰੇ ਦਿਨ ਨੇ ਜੋ ram katha ਦਾ ਆਯੋਜਨ ਹੋ ਗਿਆ ਹੈ। ਇਸ ਲਈ ਮੈਂ ਸਾਰੇ ਭਗਤਾਂ ਨੂੰ ਧੰਨਵਾਦ ਦਿੰਦਾ ਤੇ ਦਿਵਿਆ ਜੋਤੀ ਜਾਗਰਣ ਮੰਚ ਨੂੰ ਵੀ, ਜਿਨ੍ਹਾਂ ਨੇ ਸਾਡੀ ਮਾਨਸਾ ਨੂੰ ਇਸ ਲਾਇਕ ਸਮਝਿਆ। ਇਸ ਪਵਿੱਤਰ ਮੌਕੇ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ।
ਨੀ ਭੈਣੋ, ਕਿੰਨੀ ਸੋਹਣੀ ਜਾਗੋ ਸਜੀ ਐ, ਕਿੰਨੀ ਸੋਹਣੀ ਜਾਗੋ ਸਜੀ ਐ।
ਨੀ ਜਾਗੋ ਜਗਮਗ ਜਗਮਗ ਕਰਦੀ ਨੀ ਭੈਣੋ ਸਤਿਗੁਰ ਦੇ ਵੇੜੇ, ਇਹ ਤਾਂ ਸੁਰਗੋਂ ਆਈ ਲੱਗਦੀ ਨੀ ਭੈਣੋ ਸਤਿਗੁਰ ਦੇ ਵੇੜੇ।
ਇਹ ਸਾਰੇ ਰਾਮ ਭਗਤਾਂ ਲਈ ਬਹੁਤ ਵਧੀਆ ਗੱਲ ਹੈ ਕਿ ਇੱਥੇ ਰਾਮ ਕਥਾ ਹੋ ਰਹੀ ਹੈ। ਜਿਵੇਂ ਕਿ ਆਪਾਂ ਜਾਣਦੇ ਹਾਂ, ਅਯੋਧਿਆ ਵਿੱਚ ਸ਼੍ਰੀ ਰਾਮ ਜੀ ਦਾ ਅਵਤਾਰ ਹੋਇਆ, ਉਹ ਵੀ ਇੱਕ ਬਹੁਤ ਵਧੀਆ ਗੱਲ ਹੈ ਤੇ ਨੂਰ ਮਹਿਲ ਵੱਲੋਂ ਜੋ ਰਾਮ ਕਥਾ ਸ਼ੁਰੂ ਕੀਤੀ ਹੈ, ਇਹ ਬਹੁਤ ਵਧੀਆ ਮਾਨਸਾ ਲਈ ਇੱਕ ਸੁਭਾਗ ਦੀ ਗੱਲ ਹੈ।
ਇਹ ਸਾਡੇ ਸ਼ਹਿਰ ਦੇ ਬਹੁਤ ਚੰਗੇ ਭਾਗ ਨੇ ਕਿ ਇਹ ਸਤਸੰਗ ਇੱਥੇ ਹੁੰਦਾ ਹੈ।